ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦੀ ਚੱਲ ਰਹੀ ਹੈ ਜੀ। ਦੋ ਅਖੰਡ ਪਾਠ ਸਾਹਿਬ ਆ ਗਏ ਵਿੱਚ ਤੇ ਨਾਲ ਦਾਸ ਨੂੰ ਕੁਝ ਜੋ ਸਰੀਰਕ ਤੌਰ ਤੇ ਜੋ ਪ੍ਰਾਲਬਧ ਕਰਮਾਂ ਮੁਤਾਬਕ ਦੁੱਖ ਸੁੱਖ ਲਿਖੇ ਹੈ ਜੀ, ਉਸ ਮੁਤਾਬਕ ਸਰੀਰ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ। ਸੰਗਤ ਦੀ ਅਸੀਸ ਨਾਲ, ਗੁਰੂ ਦੀ ਕਿਰਪਾ ਨਾਲ ਸਰੀਰ ਬਿਲਕੁਲ ਠੀਕ ਹੈ ਜੀ ਹੁਣ। ਇਸੇ ਤਰ੍ਹਾਂ ਸੇਵਾ ਨਿਰੰਤਰ ਲਗਾਤਾਰ ਜਾਰੀ ਰਹਿਣੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਿ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਮਹਾਰਾਜ, ਆਪਣੇ ਸੇਵਕਾਂ ਦੀ ਤੂੰ ਆਪ ਹੀ ਰੱਖਦਾ ਹੈ, ਆਪੇ ਨਾਮ ਜਪਾਉਣਾ ਹੈ, ਆਪੇ ਬਾਣੀ ਪੜ੍ਹਾਉਣਾ ਹੈ ਮਹਾਰਾਜ, ਆਪੇ ਤੂੰ ਆਪਣੀ ਕਥਾ ਕਰਾਉਣਾ ਮਹਾਰਾਜ। ਅਸੀਂ ਕੁਝ ਵੀ ਨਹੀਂ ਗੇ, ਹਮ ਭੀਖਕ ਭੇਖਾਰੀ ਤੇਰੇ ਮਹਾਰਾਜ, ਅਸੀਂ ਤੇਰੇ ਦਰ ਦੇ ਭਿਖਾਰੀ ਐ, ਤੇਰੇ ਦਰ ਦੇ ਮੰਗਤੇ ਆ ਮਹਾਰਾਜ। ਤੇ ਮੰਗਤਿਆਂ ਨੂੰ ਮਹਾਰਾਜ ਨਾਮ ਦੀ ਖੈਰ ਪਾਉਂਦੇ ਰਹਿਣਾ ਮਹਾਰਾਜ, ਅੰਦਰ ਦਾ ਟਿਕਾ, ਸਹਿਜ, ਸੁਖ, ਸ਼ਾਂਤੀ ਮਹਾਰਾਜ ਬਖਸ਼ਿਸ਼ ਕਰਦੇ ਰਹਿਣਾ। ਸੋ ਆਓ ਜੀ, ਆਪਾਂ ਨਾਲ ਜੋ ਅੱਠਵੀਂ ਅਸ਼ਟਪਦੀ ਹੈ, ਉਹਦਾ ਸਲੋਕੁ ਦੀ ਵਿਚਾਰ ਕਰਨੀ ਹੈ। ਸੱਤਵੀਂ ਅਸ਼ਟਪਦੀ ਸੰਪੂਰਨ ਹੋ ਚੁੱਕੀ ਹੈ। ਸਾਧ ਕੀ ਸੋਭਾ ਸਾਧ ਵਣਿਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸਾਧੂ ਦੀ ਸੋਭਾ ਕਹਿੰਦੇ ਸਾਧੂ ਹੀ ਜਾਣਦੇ ਐ, ਰੱਬ ਦੇ ਪਿਆਰਿਆਂ ਨੂੰ ਪਤਾ ਨਾ। ਜਿਸ ਲੈਵਲ ਤੇ ਕੋਈ ਬੰਦਾ ਹੁੰਦਾ ਪਿਆਰਿਓ, ਜਿਵੇਂ ਕੋਈ ਮਿਸਤਰੀ ਹੈ, ਉਹਨੂੰ ਮਿਸਤਰੀ ਦੇ ਗੁਣਾਂ ਦਾ ਪਤਾ ਹੁੰਦਾ ਹੈ। ਜੋ ਕੋਈ ਮਿਸਤਰੀ ਹੁੰਦਾ ਨਾ, ਮਿਸਤਰੀ ਨੂੰ ਆਪਦੇ ਮਿਸਤਰੀ ਦੇ ਗੁਣਾਂ ਦਾ ਪਤਾ ਹੁੰਦਾ ਹੈ। ਜੇ ਕੋਈ ਹੁਣ ਰਾਗੀ ਢਾਡੀ ਬਣ ਗਿਆ, ਕਵੀਸ਼ਰ ਬਣ ਗਿਆ, ਉਹਨੂੰ ਆਪਣੇ ਲੈਵਲ ਦੇ ਗਿਆਨ ਦਾ ਪਤਾ ਹੁੰਦਾ ਹੈ। ਕਿਸਾਨ ਹੈ, ਉਹਨੂੰ ਆਪਦੀ ਕਿਸਾਨੀ ਦਾ ਪਤਾ ਹੁੰਦਾ ਹੈ। ਸੁਨਾਰ ਹੈ, ਉਹਨੂੰ ਆਪਣੇ ਸੁਨਾਰ ਦੇ ਕੰਮ ਦਾ ਪਤਾ ਹੁੰਦਾ ਹੈ। ਇਵੇਂ ਜਿਵੇਂ ਕਿਸੇ ਜਿੱਥੇ ਜਿੱਥੇ ਜੇ ਕੋਈ ਕਿੱਤਾ ਲਾਇਆ ਪਰਮਾਤਮਾ ਨੇ ਪਿਆਰਿਓ, ਕੋਈ ਵੱਡੀ ਨੌਕਰੀ ਦਿੱਤੀ ਹੈ, ਉਹਨੂੰ ਆਪਦੇ ਪੇਸ਼ੇ ਦਾ ਪਤਾ ਹੋਊਗਾ, ਇਸ ਤਰ੍ਹਾਂ ਲੋਕਾਂ ਦਾ ਕੰਮ ਸਵਾਰਨਾ ਆਪਾਂ, ਇਸ ਤਰ੍ਹਾਂ ਦੀਆਂ ਘੁੰਡੀਆਂ ਦਾ ਪਤਾ ਹੋਊਗਾ। ਵਕੀਲ ਹੈ, ਉਹਨੂੰ ਆਪਣਾ ਵਕੀਲ ਪੁਣੇ ਦਾ ਪਤਾ ਹੁੰਦਾ ਹੈ। ਜੱਜ ਹੈ, ਉਹਨੇ ਆਪਣੇ ਫੈਸਲੇ ਨਿਰਣੇ ਆ ਜਿਹੜੇ ਉਹ ਬੜੇ ਆਪਦੇ ਢੰਗ ਨਿਰਾਲੇ ਢੰਗ ਨਾਲ ਕਰਨੇ ਹੁੰਦੇ ਆ। ਹੁਣ ਇੱਕ ਪਿੱਛੇ ਜੇ ਤੁਹਾਨੂੰ ਪਤਾ ਹੋਊਗਾ ਕਿ ਇੱਕ ਕੇਸ ਸੀ ਐਸਾ ਬੜਾ ਉਲਝਿਆ ਹੋਇਆ, ਜੱਜ ਉਹਨਾਂ ਨੂੰ ਬੜਾ ਟਾਈਮ ਦਿੰਦਾ ਆਉਂਦਾ ਰਿਹਾ। ਜੱਜ ਤਰੀਕ ਤੇ ਤਰੀਕ ਪਾ ਦਿਆ ਕਰੇ, ਤਰੀਕ ਤੇ ਉਹ ਕਦੇ ਨਾਲ ਸਾਡਾ ਜੀ ਫੈਸਲਾ ਕਰ ਦਿਓ।
ਹੈ ਵਿੱਚ ਦੋਨਾਂ ਜੀਆਂ ਦਾ ਆਪਸ ਵਿੱਚ ਕੋਈ ਮਤਭੇਦ ਸੀ, ਵਿਚਾਰ ਨਹੀਂ ਮਿਲਦੇ ਸੀ ਬਸ। ਐਸੇ ਕੋਈ ਕਹਿੰਦੇ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਮਨੁੱਖ ਉਹਨਾਂ ਨੂੰ ਮਿਲਿਆ ਐਸਾ ਪਰਮਾਤਮਾ ਨੇ। ਇੱਕ ਨਾ ਜੱਜ ਉਹਨਾਂ ਦਾ ਮੰਨ ਲਓ ਵੀ ਡਿਵੋਰਸ ਹੋ ਗਿਆ ਦੋਨਾਂ ਦਾ, 6 ਮਹੀਨਿਆਂ ਬਾਅਦ ਇੱਕ ਤਰੀਕ ਪਾਉਂਦਾ ਹੁੰਦਾ ਹੈਗਾ, 6 ਮਹੀਨਿਆਂ ਬਾਅਦ ਟਾਈਮ ਦਿੰਦਾ ਹੁੰਦਾ, 6 ਮਹੀਨਿਆਂ ਬਾਅਦ ਟਾਈਮ ਦਿੱਤਾ, ਦੋਨੇ ਪਰਿਵਾਰ ਜੁੜ ਕੇ ਪਿਆਰਿਓ। ਇਹ ਜੱਜ ਦੇ ਜਿਹੜਾ ਨਿਰਣਾ ਕਰਨਾ ਫੈਸਲੇ ਵੀ ਹੁੰਦੇ ਨਾ ਪਿਆਰਿਓ, ਉਹ ਵੀ ਵੱਖਰੇ ਢੰਗ ਦੇ ਹੁੰਦੇ ਆ। ਕਿਉਂ ਉਹਨੂੰ ਪਤਾ ਹੈ ਕਿ ਕੋਈ ਮਾੜੀ ਮੋਟੀ ਇਹਨਾਂ ਦੇ ਵਿੱਚ ਦੋਨੇ ਜੀਆਂ ਦੇ ਵਿੱਚ ਮਤਭੇਦ ਪੈਦਾ ਹੋ ਗਿਆ। ਵਿਚਾਰਕ ਮਤਭੇਦ ਕਿਸੇ ਵਿੱਚ ਵੀ ਆ ਸਕਦਾ ਹੈ। ਉਹ ਆਪਣੇ ਪਰਿਵਾਰਾਂ ਵਿੱਚ ਲੜਾਈ ਕਾਹਦੀ ਪਿਆਰਿਓ? ਵਿਚਾਰਕ ਮਤਭੇਦਾਂ ਦੀ। ਪਿਓ ਦੇ ਪੁੱਤ ਨਾਲ ਵਿਚਾਰ ਨਹੀਂ ਮਿਲਦੇ, ਲੜਾਈ ਰਹਿੰਦੀ ਹੈ। ਘਰ ਵਾਲੀ ਦੇ ਘਰ ਵਾਲੇ ਨਾਲ ਵਿਚਾਰ ਨਹੀਂ ਮਿਲਦੇ, ਲੜਾਈ ਰਹਿੰਦੀ ਹੈ। ਬਸ ਗੁਰੂ ਜੀ ਕਹਿੰਦੇ ਜਦੋਂ ਜਿੱਥੇ ਵਿਚਾਰ ਮਿਲ ਗਿਆ, ਇਵੇਂ ਜਿਵੇਂ ਗੁਰੂ ਨਾਲ, ਜੇ ਗੁਰੂ ਦੇ ਨਾਲ ਗੁਰਸਿੱਖ ਨੇ ਆਪਣੀ ਮੱਤ ਮਿਲਾਤੀ, ਬਸ ਗੁਰੂ ਦਾ ਰੂਪ ਹੀ ਹੋ ਜਾਂਦੇ ਪਿਆਰੇ, ਰੱਬ ਦੇ ਪਿਆਰੇ। ਗੁਰੂ ਜੀ ਕਹਿੰਦੇ ਰੱਬ ਦੇ ਪਿਆਰਿਆਂ ਦੀ ਸੋਭਾ ਨਾ ਜਿਹੜੀ, ਉਹ ਰੱਬ ਦੇ ਪਿਆਰਿਆਂ ਨੂੰ ਹੀ ਪਤਾ ਹੁੰਦਾ ਗਾ, ਜਿਹੜੇ ਜਪਦੇ ਆ ਉਹਨੂੰ, ਜਿਹੜੇ ਸਿਮਰਦੇ ਰਹਿੰਦੇ ਆ। ਤੇ ਜਿਹੜੇ ਭਾਈ ਨੇ ਜਪਿਆ ਕੋਈ ਨਹੀਂ ਨਾਮ ਸਿਮਰਨ, ਕਦੇ ਕੋਈ ਬਾਣੀ ਨਹੀਂ ਪੜ੍ਹੀ, ਸਿਮਰਨ ਕੀਤਾ, ਉਹਨੂੰ ਕੀ ਪਤਾ ਵੀ ਸਾਧੂ ਕੀ ਹੁੰਦਾ ਹੈ, ਰੱਬ ਦੇ ਪਿਆਰੇ ਕੀ ਹੁੰਦੇ ਹੈ। ਕੋਈ ਸੇਵਾ ਨਹੀਂ ਕੀਤੀ ਗੁਰੂ ਘਰ ਵਿੱਚ, ਕਦੇ ਸਿਮਰਨ ਨਹੀਂ ਕੀਤਾ, ਕਦੇ ਕੋਈ ਭਜਨ ਬੰਦਗੀ ਨਹੀਂ ਕੀਤੀ। ਤੇ ਗੁਰੂ ਘਰ ਦੇ ਵਿੱਚ ਜਿਹੜੇ ਰੱਬ ਦੇ ਪਿਆਰੇ ਨਾਮ ਜਪਦੇ, ਉਹਨਾਂ ਨੂੰ ਪਤਾ ਹੈ ਉਹਨਾਂ ਦੀ ਅੰਦਰ ਦੀ ਅਵਸਥਾ ਕੀ ਹੈ, ਉਹ ਅੰਦਰੋਂ ਜਾਣਦੇ ਹੈ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਾਈ ਪ੍ਰਮਾਤਮਾ ਤੇ ਰੱਬ ਦੇ ਪਿਆਰਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਰੱਬ ਦੇ ਪਿਆਰਿਆਂ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ ਗਾ, ਕੋਈ ਅੰਤਰ ਨਹੀਂ ਗਾ। ਜੇ ਕੋਈ ਮਨੁੱਖ ਕਹੇ ਕੋਈ ਅੰਤਰ ਆਗਾ। ਸੋ ਆਓ ਜੀ ਹੁਣ ਆਪਾਂ ਸ਼ਲੋਕ ਦਾ ਵਿਆਖਿਆ ਸ਼ੁਰੂ ਕਰਨ ਲੱਗੇ ਨਾਲ।
ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਕਿਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਲੋ ਜੀ, ਹੁਣ ਨਿਸ਼ਾਨੀਆਂ ਦੀ ਗੱਲ ਚੱਲੀ ਜਾਂਦੀ ਹੈ ਨਾ, ਹੁਣ ਬ੍ਰਹਮ ਗਿਆਨੀ ਦੀ ਨਿਸ਼ਾਨੀ ਦੱਸਦੇ ਆ ਗੁਰੂ ਸਾਹਿਬ ਜੀ। ਇਹਦੇ ਅੱਗੇ ਬੜਾ ਵਿਸਥਾਰ ਕਰਨਗੇ ਬ੍ਰਹਮ ਗਿਆਨੀ ਦੇ ਉੱਤੇ। ਪਹਿਲਾਂ ਸ਼ਲੋਕ ਦੀ ਵਿਆਖਿਆ, ਮਨ ਸਾਚਾ ਮੁਖ ਸਾਚਾ ਸੋਏ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦੇ ਵਿੱਚ ਮਨ ਦੇ ਵਿੱਚ ਵੀ ਕਹਿੰਦੇ ਸੱਚ ਹੁੰਦਾ ਹੈ ਤੇ ਮੁਖ ਦੇ ਵਿੱਚ ਵੀ ਸੱਚ ਹੁੰਦਾ ਹੈ। ਸਾਡੇ ਕੀ ਹੈ ਜੀ, ਮਨ ਵਿੱਚ ਕੁਝ ਹੋਰ ਹੈ, ਮੁਖ ਵਿੱਚ ਕੁਝ ਹੋਰ ਹੈ। ਬਸ ਬ੍ਰਹਮ ਗਿਆਨੀ ਦੀ ਕਹਿੰਦੇ ਅਵਸਥਾ ਇਹ ਹੁੰਦੀ ਹੈ ਵੀ ਮਨ ਵਿੱਚ ਵੀ ਸੱਚ ਹੈ ਤੇ ਜੋ ਮੁਖ ਦੇ ਵਿੱਚੋਂ ਬੋਲਦਾ ਉਹ ਵੀ ਸੱਚ ਹੈ, ਅੰਦਰ ਨਹੀਂ ਰੱਖਦਾ ਰੱਬ ਦਾ ਪਿਆਰਾ। ਜਿਹੜਾ ਅੰਦਰ ਬੰਦਾ ਗੱਲ ਰੱਖਦਾ ਨਾ, ਗੁਰੂ ਜੀ ਨੇ ਬੇਈਮਾਨ ਲਿਖਿਆ ਉਹਨੂੰ, ਬੇਈਮਾਨ ਹੈ ਕਹਿੰਦੇ ਗੱਲ ਲੁਕਾਉਂਦਾ ਹੈ।
ਜਿਹੜੇ ਗੁਰੂ ਦੀ ਗੱਲ ਨੂੰ ਲੁਕਾਉਂਦੇ ਆ ਨਾ, ਉਹ ਬੇਈਮਾਨ ਹੁੰਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ, ਜਿਨ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ, ਹਰਿ ਜੀਉ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਉਹ ਤਾਂ ਪਾਪੀ ਆ, ਗੁਰੂ ਜੀ ਕਹਿੰਦੇ ਹਤਿਆਰੇ ਆ ਜਿਹੜੇ ਗੁਰੂ ਦੀ ਗੱਲ ਨੂੰ ਲੁਕਾਉਂਦੇ ਆ। ਰੁਮਾਲਾ ਪਾਉਂਦੇ ਆ ਉੱਤੇ ਵੀ ਆਹ ਗਿਆਨ ਨਾ ਲੋਕਾਂ ਨੂੰ ਪਤਾ ਲੱਗ ਜੇ ਕਿਤੇ, ਨਾ ਨਾ ਨਾ। ਪਾਪੀ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੀ, ਸੱਚਾ ਗਿਆਨ ਨਹੀਂ ਦੱਸਦੇ ਜਿਹੜੇ ਲੋਕਾਂ ਨੂੰ, ਲੁਕਾਉਂਦੇ ਆ। ਸੋ ਰਹੋ ਵਿਚਾਰ, ਗੁਰੂ ਜੀ ਕਹਿੰਦੇ ਮਨ ਸਾਚਾ, ਮਨ ਵਿੱਚ ਵੀ ਸਾਚਾ ਹੁਣ, ਅੰਦਰ ਵੀ ਕੋਈ ਕਮੀਨਗੀ ਨਹੀਂ ਰਹਿ ਗਈ। ਗੁਰੂ ਜੀ ਕਹਿੰਦੇ ਹੁਣ ਅੰਦਰ ਧੋਖੇ ਵਾਲੀ ਬਿਰਤੀ, ਬੇਈਮਾਨੀ ਵਾਲੀ ਬਿਰਤੀ, ਧੋਖਿਆਂ ਜੋ ਅੰਦਰ ਗਲਤ ਚੱਲਦਾ ਸੀ ਖਿਆਲ ਆ, ਸਭ ਕੁਝ ਖਤਮ ਹੋ ਚੁੱਕਾ ਹੈ। ਤੇ ਮੁਖ ਵਿੱਚ ਵੀ ਸਾਚਾ ਹੋਣਾ, ਲੋਕਾਂ ਨੂੰ ਨਹੀਂ ਵਿਖਾਉਂਦਾ ਬਣ ਕੇ, ਮੁਖ ਦੇ ਵਿੱਚ ਜੋ ਕੋਈ ਸੱਚ ਬੋਲਦਾ ਅੰਦਰ ਵੀ ਹੈ। ਅੰਦਰ ਵੀ ਕਈ ਵਾਰੀ ਨਾ ਲੋਕ ਵਿਖਾਵੇ ਦੇ ਵਾਸਤੇ ਪਿਆਰੋ ਸਾਨੂੰ ਸੱਚੇ ਜੇ ਬਣਨਾ ਪੈਂਦਾ ਗਾ। ਕਈ ਪ੍ਰਚਾਰ ਕਰਦੇ ਆ, ਗੰਗਾ ਰਹੇ ਗੰਗਾ ਰਾਮ, ਬਸ ਜੇ ਕਿਤੇ ਹੋਰ ਜਾਣਾ ਪੈ ਗਿਆ ਉੱਥੇ ਉਹੋ ਜਿਹੀ ਬੋਲੀ ਬੋਲਣ ਲੱਗ ਜਾਂਦੇ ਆ। ਕਈ ਪ੍ਰਚਾਰ ਕਈ ਹੁੰਦੇ ਆ ਨਾ ਵੀ ਜੇ ਤਾਂ ਜਿਹੋ ਜਿਹੀ ਸਟੇਜ ਵੇਖ ਲੈਂਦੇ ਆ ਉਹ ਵੀ ਇੱਥੇ ਤਾਂ ਤੱਤ ਪ੍ਰਚਾਰਕ ਹੈ, ਵੀ ਜਿਹੜੇ ਤੱਤ ਦੀ ਵਿਚਾਰ ਕਰਦੇ ਉੱਥੇ ਉਹੋ ਜਿਹੀਆਂ ਗੱਲਾਂ ਕਰਨਗੇ, ਤੇ ਜਿੱਥੇ ਜੇ ਪਤਾ ਲੱਗ ਜੇ ਇੱਥੇ ਦੋਗਲੇ ਜਿਹੇ ਲੋਕ ਹੈਗੇ, ਉੱਥੇ ਦੋਗਲੀਆਂ ਗੱਲਾਂ ਕਰਨ ਲੱਗ ਜਾਂਦੇ ਆ ਬਸ। ਉਹ ਨਹੀਂ ਨਾ, ਉਹ ਨਹੀਂ, ਉਹ ਅੰਦਰ ਕਮੀਨਗੀ ਹੈ, ਉਹ ਅੰਦਰ ਕਮੀਨਾਪਣਾ ਮਨੁੱਖ ਦੇ ਅੰਦਰ, ਜੇ ਮਨੁੱਖ ਗੁਰੂ ਦੀ ਗੱਲ ਨੂੰ ਲੁਕਾਉਂਦਾ ਗਾ, ਸੱਚੀ ਨਹੀਂ ਦੱਸਦਾ ਲੋਕਾਂ ਨੂੰ ਗੱਲ। ਸੋ ਗੁਰੂ ਜੀ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਹੁਣ ਪਰਮਾਤਮਾ ਤੋਂ ਬਿਨਾਂ ਉਹਨੂੰ ਕੋਈ ਇੱਕ ਤੋਂ ਬਿਨਾਂ ਹੋਰ ਦੀਂਦਾ ਹੀ ਕੋਈ ਨਹੀਂ ਗਾ ਜੀ। ਬਸ ਇੱਕ ਦੇ ਉੱਤੇ ਭਰੋਸਾ, ਇੱਕ ਉੱਤੇ ਟੇਕ ਹੈ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਬਸ ਇੱਕ ਹੀ ਪਿਤਾ, ਬਸ ਇੱਕ ਹੀ, ਹੁਣ ਇੱਕ ਦੇ ਉੱਤੇ ਟੇਕ ਹੈ ਅਕਾਲ ਪੁਰਖ ਵਾਹਿਗੁਰੂ ਨੂੰ। ਜਦੋਂ ਭਾਈ ਮਰਦਾਨੇ ਨੂੰ ਕਿਹਾ ਸੀ ਨਾ, ਮਰਦਾਨਿਆ, ਜਦੋਂ ਹੁਣ ਪਤਾ ਲੱਗ ਗਿਆ ਗੁਰੂ ਸਾਹਿਬ ਜੀ ਨੂੰ ਵੀ ਸਰੀਰ ਦੀ ਅਵਸਥਾ ਜਿਹੜੀ ਹੁਣ ਆਪਦੇ ਉਹ ਜਾ ਰਿਹਾ ਹੈਗਾ ਅਖੀਰਲੀ ਅਵਸਥਾ ਦੇ ਵਿੱਚ, ਪੱਟਾਂ ਦੇ ਉੱਤੇ ਸਿਰ ਰੱਖਿਆ ਗੁਰੂ ਨਾਨਕ ਪਾਤਸ਼ਾਹ ਦੇ। ਭਾਈ ਮਰਦਾਨਾ ਜੀ ਨੂੰ ਪੁੱਛਣ ਲੱਗ ਗਏ, ਕਹਿੰਦੇ ਮਰਦਾਨਿਆ ਤੇਰੀ ਕੋਈ ਅੰਤਮ ਇੱਛਾ ਦੱਸ ਦੇ ਮੈਨੂੰ। ਗੁਰੂ ਸਾਹਿਬ ਜੀ ਨੂੰ ਕਹਿੰਦੇ ਮਹਾਰਾਜ, ਕਹਿੰਦੇ ਵੀ ਮਰਦਾਨਾ ਜੇ ਤੂੰ ਕਵੇਂ ਤੈਨੂੰ ਤਿੰਨਾਂ ਲੋਕਾਂ ਦਾ ਮਾਲਕ ਬਣਾ ਦਿਆਂ। ਕਹਿੰਦਾ ਨਾ ਮਹਾਰਾਜ, ਹੱਥ ਬੰਨ੍ਹ ਲਏ, ਕਹਿੰਦਾ ਨਾ ਮਹਾਰਾਜ, ਸਾਰੀ ਧਰਤੀ ਦੇ ਮਾਲਕ ਦੇ ਮੈਂ ਪੱਟਾਂ ਦੇ ਉੱਤੇ ਪਿਆ ਤੇ ਮੈਂ ਮਾਲਕ ਜੀ ਤਿੰਨ ਲੋਕਾਂ ਤੋਂ ਕੀ ਲੈਣਾ ਗਾ? ਤੁਸੀਂ ਸਾਰੀ ਸ੍ਰਿਸ਼ਟੀ ਦੇ ਮਾਲਕ ਹੋ, ਮੈਂ ਤਾਂ ਉਹਦੇ ਪੱਟਾਂ ਵਿੱਚ ਪਿਆ ਗਾ, ਬੁੱਕਲ ਵਿੱਚ ਪਿਆ ਮੈਂ ਤਾਂ, ਮੈਂ ਕੀ ਲੈਣਾ ਤਿੰਨ ਲੋਕਾਂ ਤੋਂ ਮਹਾਰਾਜ।
ਮਰਦਾਨਿਆ, ਜੇ ਤੂੰ ਕਵੇਂ ਤੇਰੀ ਕੋਈ ਸਮਾਧ ਬਣਾ ਦਈਏ ਵੀ ਤੈਨੂੰ ਲੋਕ ਪੂਜ ਲਿਆ ਕਰਨਗੇ। ਲੈ ਕਹਿੰਦਾ ਮਹਾਰਾਜ, ਸਾਰੀ ਉਮਰ ਇੱਕ ਪ੍ਰਮਾਤਮਾ ਇੱਕ ਅੱਲਾ ਦਾ ਹੋਕਾ ਦਿੰਦੇ ਰਹੇ ਵੀ ਇੱਕ ਹੀ ਹੈ ਸਾਰੇ ਕਿਤੇ। ਲੈ ਹੁਣ ਆਹ ਪੰਜ ਪੁਤਲੇ ਸਰੀਰ ਚੋਂ ਮੇਰੀ ਜੋਤ ਨੂੰ ਕੱਢ ਕੇ ਤੁਸੀਂ ਕਹਿੰਦੇ ਇੱਟਾਂ 'ਚ ਵਾੜਨ ਲੱਗੇ ਹੋ। ਨਾ ਮਹਾਰਾਜ, ਮੈਨੂੰ ਤਾਂ ਆਪਦੇ ਚਰਨਾਂ ਵਿੱਚ ਹੀ ਰੱਖ ਲਿਓ, ਬਸ ਆਪਦੇ ਚਰਨਾਂ ਵਿੱਚ ਜਗ੍ਹਾ ਦੇ ਦਿਓ ਮਹਾਰਾਜ। ਬਸ ਕਹਿੰਦੇ ਠੀਕ ਆ ਮਰਦਾਨਿਆ। ਫਿਰ ਭਾਈ ਕਹਿੰਦੇ ਬਸ ਇਹ ਤੋਂ ਬਾਅਦ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਰਹੇ ਗੁਰੂ ਨਾਨਕ ਪਾਤਸ਼ਾਹ, ਤੇ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਦੀ ਬੁੱਕਲ ਦੇ ਵਿੱਚ ਸਰੀਰ ਛੱਡਿਆ ਪਿਆਰਿਓ। ਧੰਨ ਸੀ ਉਹ ਜਿਨ੍ਹਾਂ ਨੇ 52 ਸਾਲ ਐਂ ਜਮਾ ਗੋਡੇ ਨਾਲ ਗੋਡਾ ਖਹਿੰਦਾ ਹੁੰਦਾ ਸੀ। ਗੁਰੂ ਸਾਹਿਬ ਜੀ ਬਰਾਬਰ ਬਹਿੰਦੇ ਸੀ ਨਾ ਜਮਾ, ਜਦੋਂ ਰਬਾਬ ਵਜਾਉਂਦੇ ਸੀ ਗੋਡਾ ਲਾ ਕੇ ਨਾਲ। ਇਹ ਉਹਨਾਂ ਜਿਹੜੇ ਕੀਰਤਨ ਕਰਦੇ ਉਹਨਾਂ ਨੂੰ ਪਤਾ ਗੋਡਾ ਲਾ ਕੇ ਕਿਉਂ ਕਰਨਾ ਹੁੰਦਾ ਕੀਰਤਨ, ਵਾਈਬ੍ਰੇਸ਼ਨ ਹੁੰਦੀ ਸਰੀਰ ਦੀ, ਇੱਕ ਧਨਾਤਮਕ ਧੁਨ ਬਣਦੀ ਹੈ, ਆਭਾ ਮੰਡਲ ਹੁੰਦਾ ਸਰੀਰ ਦਾ ਆਪਸ ਵਿੱਚ ਮਿਲ ਕੇ ਬੈਠਣਾ, ਐ ਗੋਡੇ ਨਾਲ ਗੋਡਾ ਖਹਿੰਦਾ ਗਾ, ਬਸ ਰੱਬ ਦਾ ਰੂਪ, ਕਾਲ ਦਾ ਰੂਪ ਹੀ ਹੋ ਜਾਂਦੀ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਸੀ ਪਿਆਰਿਓ। ਤੇ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੀ ਬੁੱਕਲ ਸਰੀਰ ਛੱਡਿਆ। ਸੋ ਇੱਕ ਨੂੰ ਧਿਆਉਂਦੇ ਰਹੇ ਨਾ, ਕਹਿੰਦੇ ਨਾ ਮਹਾਰਾਜ ਮੇਰੀ ਨਾ ਕੋਈ ਸਮਾਧ ਬਣਾਉਣੀ ਹੈ, ਨਾ ਮੇਰੀ ਕੋਈ ਜਗ੍ਹਾ ਬਣਾਉਣੀ ਹੈ, ਕੁਛ ਨਹੀਂ ਬਣਾਉਣਾ। ਆਹ ਪੰਜ ਪੁਤਲਾ, ਪੰਜ ਭੂਤ ਸਰੀਰ ਪੁਤਲੇ ਦੇ ਵਿੱਚੋਂ ਕੱਢ ਕੇ ਤੁਸੀਂ ਮੈਨੂੰ ਇੱਟਾਂ 'ਚ ਵਾੜ ਦਿਓ ਮਹਾਰਾਜ, ਮੈਂ ਨਹੀਂ ਇੱਟਾਂ 'ਚ ਰਹਿਣਾ ਗਾ, ਮੈਨੂੰ ਤਾਂ ਤੁਸੀਂ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ ਮਹਾਰਾਜ। ਫਿਰ ਗੁਰੂ ਸਾਹਿਬ ਜੀ ਦੇ ਚਰਨਾਂ ਸਰੀਰ ਛੱਡਿਆ ਜੀ। ਸੋ ਗੁਰੂ ਜੀ ਕਹਿੰਦੇ ਅਵਰ ਨਾ ਪੇਖੈ ਇਕਸ ਬਿਨ ਕੋਏ, ਇੱਕ ਤੋਂ ਬਿਨਾਂ ਕਿਸੇ ਨੂੰ ਵੇਂਹਦੇ ਨਹੀਂ ਹੋਰ ਬਸ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਗੁਰੂ ਸਾਹਿਬ ਜੀ ਕਹਿੰਦੇ ਭਾਈ ਜਿਹੜੇ ਇਹ ਲੱਛਣ ਆ ਨਾ, ਇਹ ਜੋ ਅੰਦਰ ਦੀ ਅਵਸਥਾ ਗਈ, ਇਹ ਜਿਹਦੇ ਵਿੱਚ ਵੀ ਆ ਗਈ, ਗੁਰੂ ਸਾਹਿਬ ਜੀ ਕਹਿੰਦੇ ਜਿਹਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕਰ ਦਿੱਤੀ, ਕਹਿੰਦੇ ਉਹ ਬਿਰਤੀ ਬ੍ਰਹਮ ਗਿਆਨੀ ਵਾਲੀ ਬਣ ਜਾਂਦੀ ਉਹਨਾਂ ਦੀ, ਉਹ ਪ੍ਰਮਾਤਮਾ ਦਾ ਹੀ ਰੂਪ ਹੋ ਜਾਂਦੇ ਹੈ ਜਿਹਦੇ ਅੰਦਰ ਇਹ ਅੰਦਰ ਦੀ ਅਵਸਥਾ ਬਣ ਗਈ ਪਿਆਰਿਓ। ਇਹ ਅੰਦਰ ਦੀ ਅਵਸਥਾ ਬਣਦੀ ਹੈ ਪ੍ਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ, ਭਜਨ ਬੰਦਗੀ ਕਰਕੇ ਪਿਆਰਿਓ। ਤੇ ਨਹੀਂ ਤਾਂ ਫਿਰ ਸਾਡੇ ਅੰਦਰ ਠੱਗੀਆਂ, ਚੋਰੀਆਂ, ਬੇਈਮਾਨੀਆਂ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੜੇ ਪ੍ਰਬਲ ਬੈਠੇ ਆ ਜੀ ਅੰਦਰ। ਮੈਂ ਤੁਹਾਨੂੰ ਇੱਕ ਇਰਾਨ ਦਾ ਫਕੀਰ ਸਮਸ ਤਬਰੇਜ਼, ਉਹਦੇ ਜੀਵਨ ਦੀ ਇੱਕ ਵੱਖਰੀ ਕਹਾਣੀ ਜੀ ਤੁਹਾਨੂੰ ਮੈਂ ਨਿੱਕੀ ਜਿਹੀ ਸੁਣਾ ਕੇ ਆਪਾਂ ਸਮਾਪਤੀ ਕਰਦੇ ਆਂ। ਕਹਿੰਦੇ ਵੀ ਇੱਕ ਦਿਨ ਕੀ ਹੋਇਆ, ਬੰਦਗੀ ਕਰਦੇ ਸੀ ਸਮਸ ਤਬਰੇਜ਼ ਜੀ, ਬੜੀ ਪ੍ਰਮਾਤਮਾ ਦੀ ਬੰਦਗੀ। ਤਬਰੇਜ਼ ਇੱਕ ਸ਼ਹਿਰ ਹੈ ਜੀ, ਤੁਰਕੀ ਦੇ ਬਾਰਡਰ ਦੇ ਨਾਲ ਲੱਗਦਾ ਈਰਾਨ ਦਾ, ਤੇ ਸਮਸ ਉਹਦਾ ਨਾਮ ਸੀ, ਸਮਸ ਤਬਰੇਜ਼।
ਕਹਿੰਦੇ ਵੀ ਜਦੋਂ ਉਹ ਬੰਦਗੀ ਕਰਦੇ ਕਰਦੇ ਇੱਕ ਦਿਨ ਕਹਿੰਦੇ ਵੀ ਪ੍ਰਮਾਤਮਾ ਅੱਲਾ ਕਹਿੰਦਾ, ਸ਼ਮਸ ਤਬਰੇਜ਼ ਤੇਰੀ ਭਾਈ ਬੰਦਗੀ ਕਬੂਲ ਹੈ ਮੈਨੂੰ, ਤੇ ਚੱਲ ਆਪਾਂ ਤੇਰੇ ਘਰ ਚੱਲ ਗਏ, ਤੇਰੇ ਘਰੇ ਚੱਲ ਵੜ ਕੇ ਚੱਲ ਫਿਰ। ਕਹਿੰਦੇ ਵੀ ਸ਼ਮਸ ਤਬਰੇਜ਼ ਬੜਾ ਖੁਸ਼ ਹੋਇਆ ਵੀ ਮਹਾਰਾਜ ਕਿੰਨੇ ਜਨਮ ਹੋ ਗਏ ਪ੍ਰਮਾਤਮਾ ਤਾਂ ਇੱਥੋਂ ਵਿਛੜੇ ਫਿਰਦੇ, ਤੂੰ ਅੱਜ ਮੇਰੇ ਘਰੇ ਚੱਲਦਾ ਗਾ। ਕਹਿੰਦੇ ਵੀ ਹੁਣ ਪਿੱਛੇ ਪਿੱਛੇ ਪ੍ਰਮਾਤਮਾ ਤੇ ਮੂਹਰੇ ਮੂਹਰੇ ਸ਼ਮਸ ਤਬਰੇਜ਼ ਚੱਲਿਆ ਜਾਵੇ, ਤੁਰਿਆ ਜਾਵੇ ਕਿ ਮੇਰੇ ਘਰੇ ਪ੍ਰਮਾਤਮਾ ਆਉਂਦਾ ਅੱਜ। ਕਹਿੰਦੇ ਵੀ ਇੱਕ ਗੱਲ ਮੈਂ ਤੈਨੂੰ ਪੁੱਛਣੀ ਭੁੱਲ ਗਿਆ ਸ਼ਮਸ ਤਬਰੇਜ਼। ਕਹਿੰਦਾ ਜੀ ਦੱਸੋ ਮਹਾਰਾਜ। ਕਹਿੰਦਾ ਤੂੰ ਮੈਨੂੰ ਆਪਦੇ ਘਰ ਲੈ ਕੇ ਤਾਂ ਚੱਲਿਆ ਤੇ ਮੇਰੇ ਬੈਠਣ ਵਾਸਤੇ ਤੇਰੇ ਘਰ ਦੇ ਵਿੱਚ ਜਗ੍ਹਾ ਹੈਗੀ ਹੈ? ਲੈ ਕਹਿੰਦਾ ਮਹਾਰਾਜ ਲੈ ਇੰਨੇ ਜਨਮਾਂ ਦੀ ਮੈਂ ਉਡੀਕ ਕਰੀ ਨਾ ਤੇ ਮੇਰੇ ਘਰੇ ਮੈਂ ਤਾਂ ਅੱਜ ਤੈਨੂੰ ਜਗ੍ਹਾ ਨਾ ਦੇਊਂਗਾ ਤੇ ਮੈਂ ਤੈਨੂੰ ਕਦੋਂ ਦੇਊਂਗਾ ਜਗ੍ਹਾ ਫਿਰ ਹੋਰ? ਕਹਿੰਦੇ ਚੱਲ ਫਿਰ ਭਾਈ। ਤੁਰੇ ਗਏ ਜੀ, ਤੁਰੇ ਗਏ, ਰਸਤਾ ਪੈਂਦਾ ਜਦੋਂ ਘਰ ਆ ਗਿਆ ਨੇੜੇ। ਕਹਿੰਦੇ ਵੀ ਪ੍ਰਮਾਤਮਾ ਦਰਵਾਜ਼ੇ ਦੇ ਉੱਤੇ ਖੜ ਗਿਆ, ਅੱਲਾ ਦਰਵਾਜ਼ੇ ਤੇ ਖੜ ਗਿਆ। ਕਹਿੰਦਾ ਸ਼ਮਸ ਤਬਰੇਜ਼ ਪਹਿਲਾਂ ਐਂ ਵੇਖ ਕੇ ਆ ਵੀ ਤੇਰੇ ਘਰੇ ਜਗ੍ਹਾ ਬੈਠਣ ਨੂੰ ਮੇਰੇ ਵਾਸਤੇ ਹੈਗੀ ਹੈ। ਕਹਿੰਦੇ ਵੀ ਜਦੋਂ ਦਰਵਾਜ਼ੇ ਤੋਂ ਅੰਦਰ ਐਂਟਰ ਕੀਤਾ ਸ਼ਮਸ ਤਬਰੇਜ਼ ਨੇ, ਅੰਦਰ ਚੌਕੜੀ ਬੈਠੀ ਇਕੱਠੀ ਹੋਈ। ਕੀ ਸੀ ਉਹਦੇ ਵਿੱਚ? ਉਹ ਚੌਕੜੀ ਦੇ ਵਿੱਚ ਕਾਮ ਬੈਠਾ ਹੈ, ਕ੍ਰੋਧ ਬੈਠਾ ਹੈ, ਲੋਭ ਬੈਠਾ ਹੈ, ਮੋਹ ਬੈਠਾ ਹੈ, ਹੰਕਾਰ ਬੈਠਾ ਹੈ, ਨਿੰਦਾ ਬੈਠੀ ਹੈ, ਉਸਤਤ ਬੈਠੀ ਹੈ, ਈਰਖਾ ਬੈਠੀ ਹੈ, ਦਵੈਸ਼ ਭਾਵਨਾ ਬੈਠੀ ਹੈ। ਹਾ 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 ਹਾ, ਕਿੱਡੀ ਵੱਡੀ ਚੌਕੜੀ, ਦੁਸ਼ਟ ਚੌਕੜੀ ਬੈਠੀ ਹੈ। ਕਹਿੰਦੇ ਵੀ ਸ਼ਮਸ ਤਬਰੇਜ਼ ਨਾ ਹੱਥ ਬੰਨ੍ਹ ਕੇ ਕਹਿਣ ਲੱਗਿਆ ਚੌਕੜੀ ਨੂੰ ਸਾਰੀ ਨੂੰ, ਕਹਿੰਦਾ ਜੀ ਮੇਰੇ ਨਾ ਘਰ ਦਾ ਜਿਹੜਾ ਮਾਲਕ ਹੈ ਉਹ ਮੇਰੇ ਘਰੇ ਹੁਣ ਅੰਦਰ ਆਉਣਾ ਚਾਹੁੰਦਾ ਗਾ ਤੇ ਤੁਸੀਂ ਕਿਰਪਾ ਕਰਕੇ ਚਲੇ ਜਾਓ। ਕਹਿੰਦੇ ਕੌਣ? ਕਹਿੰਦਾ ਪ੍ਰਮਾਤਮਾ। ਉਹ ਸਾਰੇ ਬੋਲੇ ਦੁਸ਼ਟ ਸਾਰੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਸਾਰੇ ਬੋਲੇ। ਕਹਿੰਦੇ ਕੌਣ ਆਉਂਦਾ ਹੈ ਤੇਰੇ ਘਰੇ, ਕੌਣ ਆਉਂਦਾ? ਕਹਿੰਦੇ ਮੇਰੇ ਘਰੇ ਪ੍ਰਮਾਤਮਾ ਆਉਂਦਾ ਹੈ। ਕਹਿੰਦੇ ਨਾ, ਅਸੀਂ ਨਹੀਂ ਉਹਨੂੰ ਆਉਣ ਦਿੰਦੇ। ਕਹਿੰਦੇ ਉਹ ਤਾਂ ਅੱਜ ਆਉਂਦਾ ਨਾ। ਕਹਿੰਦੇ ਅਸੀਂ ਤਾਂ ਕਈ ਜਨਮਾਂ ਦੇ ਬੈਠੇ, ਸਾਨੂੰ ਕਿਵੇਂ ਹਿਲਾ ਦੇਂਗਾ ਤੂੰ? ਧਿਆਨ ਨਾਲ ਸੁਣਿਓ ਜੀ ਗੱਲ, ਇਹ ਅੰਦਰ ਦੀ ਹੈ ਪਿਆਰਿਓ ਸਾਰੀ ਗੱਲ। ਕਹਿੰਦੇ ਅਸੀਂ ਕਈ ਜਨਮਾਂ ਦੇ ਬੈਠੇ ਆ ਚੌਕੜੀ ਤੇ, ਸਾਨੂੰ ਤੂੰ ਕਿਵੇਂ ਹਿਲਾ ਦੇਂਗਾ? ਸ਼ਮਸ ਤਬਰੇਜ਼ ਕਹਿੰਦਾ ਵੀ ਜਦੋਂ ਕਾਮ ਦੀ ਫੜੀ ਬਾਂਹ ਇੱਕਦਮ ਗੁੱਸੇ 'ਚ ਆਇਆ, ਕਹਿੰਦੇ ਮੈਂ ਕਾਮ ਨੂੰ ਬਾਹਰ ਛੱਡ ਕੇ ਆਇਆ, ਕ੍ਰੋਧ ਖੜਾ ਹੋ ਗਿਆ। ਜਦੋਂ ਕਹਿੰਦਾ ਮੈਂ ਕ੍ਰੋਧ ਨੂੰ ਛੱਡ ਕੇ ਆਇਆ ਬਾਹਰ, ਕਹਿੰਦੇ ਲੋਭ ਖੜਾ ਹੋ ਗਿਆ। ਲੋਭ ਨੂੰ ਛੱਡ ਕੇ ਆਇਆ ਕਹਿੰਦਾ ਮੈਂ, ਫਿਰ ਅੰਦਰ ਮੋਹ ਖੜਾ ਹੋ ਗਿਆ। ਮੋਹ ਨੂੰ ਛੱਡ ਕੇ ਹੰਕਾਰ ਖੜਾ ਹੋ ਗਿਆ। ਹੰਕਾਰ ਨੂੰ ਛੱਡ ਕੇ ਈਰਖਾ ਖੜੀ ਹੋ ਗਈ। ਕਹਿੰਦਾ ਮੈਂ ਤਾਂ ਲੜਦਾ ਹੀ ਰਹਿ ਗਿਆ ਉਹਨਾਂ ਨਾਲ, ਇੰਨੇ ਚਿਰ ਨੂੰ ਪ੍ਰਮਾਤਮਾ ਜੀ ਮੇਰੇ ਨਾਲ ਗੁੱਸੇ ਹੋ ਕੇ ਚਲੇ ਗਏ। ਇਸ ਅਵਸਥਾ ਨੂੰ ਬਾਬਾ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਬਿਆਨ ਵੀ ਕੀਤਾ ਪਿਆ। ਮੋਹਰ ਲਾ ਦਈਏ ਬਾਣੀ ਦੀ ਆਪਾਂ ਸਤਿਗੁਰੂ ਦੀ।
ਕਹਿਤ ਕਬੀਰ
ਪੰਚ ਕੋ ਝਗਰਤ ਝਗਰਤ ਜਨਮ ਗਵਾਇਆ। ਮੈਂ ਤਾਂ ਕਹਿੰਦੇ ਪੰਜਾਂ ਨਾਲ ਹੀ ਝਗੜਦਾ ਰਹਿ ਗਿਆ, ਝਗੜਦੇ ਝਗੜਦੇ ਦਾ ਜਨਮ ਬੀਤ, ਕਹਿੰਦੇ ਸਿਵਿਆਂ ਨੂੰ ਉੱਠ ਗਿਆ ਮੈਂ ਤਾਂ ਬਸ। ਇਹ ਆਪਣੀ ਕਹਾਣੀ ਹੈ ਪਿਆਰਿਓ, ਅਸੀਂ ਵੀ ਪੰਜਾਂ ਨਾਲ ਹੀ ਝਗੜਦੇ ਰਹਿੰਦੇ ਹਾਂ ਸਾਰੀ ਉਮਰ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਡਾ ਵੀ ਮਨ ਹੋ ਜੇ ਸੱਚਾ ਤੇ ਮੁਖ ਹੋ ਜੇ ਸੱਚਾ। ਜਿਹੜੇ ਅੱਜ ਦੇ ਸਲੋਕੁ ਦੀ ਆਪਾਂ 8ਵੀਂ ਅਸ਼ਟਪਦੀ ਦੀ ਵਿਆਖਿਆ ਕੀਤੀ ਹੈ ਨਾ, ਸਾਡੇ ਮਨ ਦੇ ਵਿੱਚ ਵੀ ਸੱਚ ਆ ਜਾਵੇ ਤੇ ਮੁਖ ਵਿੱਚ ਵੀ ਸੱਚ ਆਵੇ। ਮਹਾਰਾਜ ਅਸੀਂ ਮੁਖ ਦੇ ਵਿੱਚੋਂ ਕੁਝ ਹੋਰ ਬੋਲਦੇ ਆਂ ਤੇ ਅੰਦਰ ਸਾਡੇ ਕੁਝ ਹੋਰ ਚੱਲਦਾ। ਮਹਾਰਾਜ ਇਹ ਅਵਸਥਾ ਨਹੀਂ ਹੋਣੀ ਚਾਹੀਦੀ। ਬ੍ਰਹਮ ਗਿਆਨੀ ਦੀ ਅਵਸਥਾ ਕਿਹੜੀ ਹੁੰਦੀ ਹੈ ਜੀ? ਮੁਖ ਵਿੱਚ ਵੀ ਉਹ ਕੁਝ ਹੈ ਤੇ ਮਨ ਵਿੱਚ ਵੀ ਸੱਚ ਹੈਗਾ। ਹੁਣ ਮਨ ਵਿੱਚ ਵੀ ਸੱਚ ਪੈਦਾ ਹੋ ਗਿਆ ਤੇ ਮੁਖ ਵਿੱਚ ਵੀ ਸੱਚ ਆ ਗਿਆ। ਹੁਣ ਪਿਆਰਿਓ ਜਿੰਨਾ ਹੋ ਸਕਦਾ ਪਿਆਰਿਓ ਸੱਚ ਨੂੰ ਆਪਾਂ ਨੂੰ ਸਮਰਪਿਤ ਕਰਨਾ ਚਾਹੀਦਾ ਜ਼ਿੰਦਗੀ। ਜ਼ਿੰਦਗੀ ਕੁਝ ਦਿਨਾਂ ਦੀ ਪਿਆਰਿਓ, ਕੋਈ ਬਾਹਲਾ ਲੰਮਾ ਸਮਾਂ ਨਹੀਂਗਾ ਬੰਦੇ ਦਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ ਤਨ ਛੀਜੈ। ਬਸ ਦਿਨ ਹੋ ਜਾਂਦਾ, ਪਹਿਰ ਬਣ ਗਏ, ਚਾਰ ਪਹਿਰ ਅੱਠ ਪਹਿਰ ਹੋ ਗਏ ਨਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਫਿਰ ਘੜੀਆਂ 'ਚ ਆ ਗਈ 60 ਮਿੰਟ ਦਾ 1 ਘੰਟਾ ਬਣ ਜਾਂਦਾ ਜੀ, 60 ਮਿੰਟ ਦਾ, ਫਿਰ 60 ਸਕਿੰਟ ਦਾ 1 ਮਿੰਟ ਬਣ ਜਾਂਦਾ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੈ, ਘਟਦੀ ਜਾਂਦੀ ਉਮਰ। ਗੁਰੂ ਜੀ ਕਹਿੰਦੇ ਬੰਦਿਆ ਘਟਦੀ ਜਾ ਰਹੀ ਹੈ ਤੇਰੀ ਉਮਰ, ਤੇ ਬਸ ਪਾਏ ਵੀ ਸਵਾਸ ਕਿੰਨੇ ਆ, ਗਿਣ ਕੇ ਪਾਏ ਵੇ। ਗੁਰੂ ਜੀ ਕਹਿੰਦੇ ਇੰਨਾ ਪਤਾ ਸਾਨੂੰ ਗਿਣ ਕੇ ਪਾਏ ਆ। ਗਣ ਘਾਲੇ ਸਭ ਦਿਵਸ ਸਾਸ, ਨਾ ਬਦਨ ਘਟਨ ਤਿਲ ਸਾਰ। ਆ ਸਰੀਰ ਦੇ ਵਿੱਚ ਨਾ ਸਵਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਗਿਣ ਕੇ ਪਾਇਆ, ਆਏਂ ਨਹੀਂ ਪਤਾ ਕਿੰਨੇ ਪਾਏ ਆ, ਇਹ ਕਿਸੇ ਨੂੰ ਕੋਈ ਪਤਾ ਨਹੀਂ। ਗੁਰੂ ਜੀ ਕਹਿੰਦੇ ਪਾਏ ਗਿਣ ਕੇ ਆ, ਪਰ ਇੰਨਾ ਪਤਾ ਹੈ ਕਿ ਗਿਣ ਕੇ ਆ ਸਵਾਸ ਚੱਲਦੇ ਜੀ। ਬੰਦਾ ਕਹੂ ਮੇਰੀ ਬਾਹਲੀ ਉਮਰ, ਉਹ ਬਾਹਲੀ ਉਮਰਾਂ ਦਾ ਕੋਈ ਪਤਾ ਨਹੀਂ ਕਿੱਥੇ ਨੇ ਫੁੱਟ ਜਾਣਾ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੈ ਘਟ ਜਿਉ ਪਾਨੀ। ਇਹਦੇ ਵਿੱਚ ਤੇੜ ਆਈ ਵੀ ਹੈ, ਆ ਸਵਾਸ ਮੁੱਕਦੇ ਜਾਂਦੇ ਆ। ਚੱਪਣ ਉੱਤੋਂ ਨਾ ਕਈ ਵਾਰੀ ਜੇ ਕਿਤੇ ਆਪਾਂ ਤੇੜ ਆ ਜੇ ਹੇਠਾਂ ਪਾਣੀ ਤੇ ਮੰਨ ਲਓ ਵੀ ਤੁਪਕਾ ਤੁਪਕਾ ਪਤਾ ਉਦੋਂ ਲੱਗਦਾ ਜਦੋਂ ਚੱਪਣ ਜਾਂ ਚੱਕ ਕੇ ਵੇਖਦੇ ਮੁੱਕੇ ਪਿਆ ਪਾਣੀ ਤਾਂ ਜਿੱਤਾ ਯਾਰ। ਬਸ ਉਦੋਂ ਹੀ ਪਤਾ ਲੱਗਣਾ ਜਿੱਦੇ ਗੁਰਦੁਆਰਾ ਸਾਹਿਬ ਤੋਂ ਹੋਕਾ ਆ ਗਿਆ, ਭਾਈ ਫਲਾਨਾ ਸਿੰਘ ਤਾਂ ਚਲਾਣਾ ਕਰਦੇ ਭਾਈ। ਬਸ ਇੰਨਾ ਕੁ ਸਮਾਂ ਮਣਾ ਪਰਮਾਤਮਾ ਦਾ ਨਾਮ ਜਪ ਗਈ ਭਾਈ, ਉਹਨੂੰ ਧਿਆਉਂਦੇ ਰਹੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਾਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।